ਹਾਂਜੀ, ਨਮਸਕਾਰ ਜੀ। ਮੈਂ ਡਾਕਟਰ ਲਲਿਤ ਵਰਮਾ, ਨਾਈਆਂ ਵਾਲਾ ਚੌਂਕ, ਫਗਵਾੜਾ ਤੋਂ। ਬਹੁਤ ਸਾਰੇ ਪੇਸ਼ੈਂਟਸ ਦੀ ਕਾਲ ਆਉਂਦੀ ਪਈ ਆ ਕਿ ਡਾਕਟਰ ਸਾਹਿਬ, ਭਸਮ ਬਣਾ ਦਿਓ। ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਪੇਸ਼ੈਂਟਸ ਦੀ ਪ੍ਰੋਬਲਮ ਆ, ਜਿਹਦੇ ਚ ਬੀਪੀ ਕਰਕੇ ਤੁਹਾਨੂੰ ਸੈਕਸੁਅਲ ਪ੍ਰੋਬਲਮ ਆਉਂਦੀ ਪਈ ਆ, ਸ਼ੂਗਰ ਕਰਕੇ ਪ੍ਰੋਬਲਮ ਆਉਂਦੀ ਪਈ ਆ, ਨਸ਼ੇ ਕਰਕੇ ਆਉਂਦੀ ਪਈ ਆ, ਵੱਧਦੀ ਉਮਰ ਕਰਕੇ ਆਉਂਦੀ ਪਈ ਆ, ਬਚਪਨ ਦੀਆਂ ਗਲਤੀਆਂ ਕਰਕੇ ਤੁਹਾਨੂੰ ਕੋਈ ਦਿੱਕਤ ਆਉਂਦੀ ਪਈ ਆ, ਤੁਹਾਡੀ ਵਿਆਹਤਾ ਜੀਵਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਪਈ ਆ, ਉਹ ਸਾਰੇ ਪੇਸ਼ੈਂਟਸ ਕਾਲ ਕਰਕੇ ਕਹਿੰਦੇ ਵੀ ਡਾਕਟਰ ਸਾਹਿਬ, ਸਾਨੂੰ ਵੀ ਭਸਮ ਤਿਆਰ ਕਰਕੇ ਦਿਓ, ਭਸਮ ਤਿਆਰ ਕਰਕੇ ਦਿਓ। ਤੇ ਮੈਂ ਉਹ ਪੇਸ਼ੈਂਟਸ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੀ ਭਸਮ ਤਿਆਰ ਕਰਵਾ ਲਓ, ਬਟ ਭਸਮ ਤਿਆਰ ਕਰਾਉਣ ਤੋਂ ਪਹਿਲਾਂ ਤੁਸੀਂ ਇਹ ਦੇਖੋ ਕਿ ਤੁਹਾਨੂੰ ਸੈਕਸੁਅਲ ਪ੍ਰੋਬਲਮ ਦੇ ਵਿੱਚ ਕੀ ਕੀ ਪ੍ਰੋਬਲਮ ਆਉਂਦੀ ਆ। ਕੀ ਤੁਹਾਨੂੰ ਇਰੈਕਟਾਈਲ ਡਿਸਫੰਕਸ਼ਨ ਦੀ ਪ੍ਰੋਬਲਮ ਆਉਂਦੀ ਪਈ ਆ? ਕੀ ਤੁਹਾਨੂੰ ਟਾਈਮਿੰਗ ਦੀ ਪ੍ਰੋਬਲਮ ਆਉਂਦੀ ਪਈ ਆ? ਕੀ ਤੁਹਾਡੀ ਡਿਜ਼ਾਇਰ ਘਟਦੀ ਪਈ ਆ? ਕੀ ਤੁਹਾਡੀ ਹਾਰਮੋਨਸ ਇੰਬੈਲੈਂਸ ਕਰਕੇ ਤੁਹਾਨੂੰ ਪ੍ਰੋਬਲਮ ਆਉਂਦੀ ਪਈ ਆ, ਜਾਂ ਫਿਰ ਸ਼ੂਗਰ ਕਰਕੇ, ਨਸ਼ੇ ਕਰਕੇ, ਖੂਨ ਗਾੜਾ ਕਰਕੇ ਦਿੱਕਤ ਆਉਂਦੀ ਪਈ ਆ? ਮੈਂ ਆਪਣੀਆਂ ਸਾਰੀਆਂ ਵੀਡੀਓਜ਼ ਦੇ ਵਿੱਚ ਪੇਸ਼ੈਂਟ ਨੂੰ ਦੱਸਦਾ ਹੁੰਨਾ ਕਿ ਜਿਹੜਾ ਲਫ਼ਜ਼ ਸੈਕਸ ਆ, ਅਸੀਂ ਉਹਦੀ ਗੱਲ ਕਰਨੋਂ ਕਤਰਾਨੇ ਆ, ਬਟ ਜਦੋਂ ਪ੍ਰੋਬਲਮਸ ਆਉਂਦੀ ਆ, ਉਹਦਾ ਹੱਲ ਆਪਾਂ ਮੈਡੀਸਨ ਦੇ ਨਾਲ ਹੀ ਕਰਨਾ ਆ। ਤੁਸੀਂ ਆਪਣੀ ਪ੍ਰਾਈਵੇਸੀ ਦੇ ਨਾਲ, ਸੀਕ੍ਰੇਟ ਨਾਲ ਡਾਕਟਰ ਲਲਿਤ ਵਰਮਾ ਨਾਲ ਗੱਲ ਕਰ ਸਕਦੇ ਹੋ, ਆਪਣੀ ਸਾਰੀ ਪ੍ਰੋਬਲਮ ਡਿਸਕਸ ਕਰ ਸਕਦੇ ਹੋ, ਘਰ ਬੈਠੇ ਆਨਲਾਈਨ ਕੰਸਲਟੇਸ਼ਨ ਨਾਲ ਵੀ ਕਰ ਸਕਦੇ ਹੋ। ਆਨਲਾਈਨ ਦਵਾਈਆਂ ਮੰਗਵਾ ਮੰਗਵਾ ਕੇ ਤੁਸੀਂ ਥੱਕ ਚੁੱਕੇ ਹੋ, ਦਵਾਈਆਂ ਖਾ ਖਾ ਕੇ ਥੱਕ ਚੁੱਕੇ ਹੋ, ਭਸਮਾਂ ਵੀ ਬਣਾ ਕੇ ਖ- ਥੱਕ ਚੁੱਕੇ ਹੋ। ਕੋਈ ਤੁਹਾਨੂੰ ਚਟਨੀ ਬਣਾ ਕੇ ਦੇ ਰਿਹਾ ਹੈ, ਕੋਈ ਤੁਹਾਨੂੰ ਕੈਪਸੂਲ ਬਣਾ ਕੇ ਦੇ ਰਿਹਾ, ਕੋਈ ਤੁਹਾਨੂੰ ਪੁੜੀਆਂ ਬਣਾ ਕੇ ਦੇ ਰਿਹਾ, ਬਟ ਤੁਸੀਂ ਠੀਕ ਨਹੀਂ ਹੋ ਰਹੇ। ਕਿਉਂ ਨਹੀਂ ਹੋ ਰਹੇ? ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਕਿ ਤੁਹਾਡੀ ਪ੍ਰੋਬਲਮ ਕੀ ਆ। ਮੈਂ ਡਾਕਟਰ ਲਲਿਤ ਵਰਮਾ, as a B M S doctor, ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਕੋਈ ਵੀ ਭਸਮ ਤਿਆਰ ਕਰਵਾਓ, ਕੋਈ ਵੀ ਆਯੁਰਵੈਦਿਕ ਮੈਡੀਸਨ ਮਰਦਾਨਾ ਕਮਜ਼ੋਰੀ ਦੀ ਤਿਆਰ ਕਰਾਓ, ਉਹਦੇ ਵਾਸਤੇ ਪਹਿਲਾਂ ਤੁਸੀਂ ਟੈਸਟ ਕਰਵਾਓ। ਲਿਪਿਡ ਪ੍ਰੋਫਾਈਲ ਦਾ ਟੈਸਟ, ਖੂਨ ਗਾੜੇ ਦਾ ਟੈਸਟ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਆ, ਤੁਹਾਡੇ L D L level ਤੇ ਤੁਹਾਡਾ T G level normal ਹੋਣਾ। ਉਸ ਤੋਂ ਬਾਅਦ H B A one C the test, ਜਿਹਦੇ ਵਿੱਚ ਤੁਹਾਡਾ ਤਿੰਨ ਮਹੀਨੇ ਦਾ ਸ਼ੂਗਰ ਦਾ ਰਿਕਾਰਡ ਪਤਾ ਲੱਗਦਾ ਕਿ ਤੁਹਾਡੇ 'ਚ ਕਿੰਨੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ, H B A one C ਤੁਹਾਡਾ ਕਿੰਨਾ ਆ। ਜੇ ਸਾਢੇ ਪੰਜ ਛੇ ਤੋਂ ਥੱਲੇ ਆ, ਫਿਰ ਗੁੱਡ ਆ। ਜੇਕਰ ਸਾਢੇ ਪੰਜ ਛੇ ਤੋਂ ਉੱਤੇ ਆ, ਫਿਰ ਤੁਹਾਨੂੰ ਪ੍ਰੋਬਲਮ ਆਂਦੀ ਪਈ ਆ। ਉਸ ਤੋਂ ਬਾਅਦ ਅਸੀਂ ਤੁਹਾਡਾ ਟੈਸਟ ਕਰਵਾਉਂਦੇ ਆ ਟੈਸਟੋਸਟੇਰੋਨ ਦਾ ਲੈਵਲ। ਜਿਹੜਾ ਟੈਸਟੋਸਟੇਰੋਨ ਲੈਵਲ ਹੁੰਦਾ, ਇਹ ਸਾਡੇ ਅੰਦਰ ਸੈਕੰਡਰੀ ਸੈਕਸੁਅਲ ਕਰੈਕਟਰਸ ਤੇ ਤੁਹਾਡੀ ਫਿਜ਼ੀਕਲੀ ਬਣਾਵਟ ਜਿਹੜੀ ਹੁੰਦੀ ਆ, ਉਹਨੂੰ ਕੰਟਰੋਲ ਕਰਦਾ ਆ। ਜੇ ਤੁਸੀਂ ਆਹ ਸਾਰੇ ਟੈਸਟ ਕਰਵਾਓਗੇ ਤੇ ਤੁਹਾਡੀ ਬਿਮਾਰੀ ਦਾ ਪਤਾ ਲੱਗਣਾ। ਮੇਰੇ ਕੋਲ ਹਰ ਤਰ੍ਹਾਂ ਦੀ ਜੜੀ ਬੂਟੀਆਂ ਅਵੇਲੇਬਲ ਆ, ਹਰ ਤਰ੍ਹਾਂ ਦੇ ਭਸਮ ਅਵੇਲੇਬਲ ਆ, ਹਰ ਤਰ੍ਹਾਂ ਦੀ ਤੁਹਾਨੂੰ ਮੈਂ ਮੈਡੀਸਨ ਬਣਾ ਕੇ ਦੇ ਸਕਦਾ ਆ, ਬਟ ਪਹਿਲਾਂ ਤੁਹਾਡੀ ਤਸੀਰ ਚੈੱਕ ਕਰਨੀ ਆ। ਜੇ ਤੁਹਾਡੀ ਤਸੀਰ ਗਰਮ ਆ, ਉਸ ਹਿਸਾਬ ਨਾਲ ਭਸਮ ਤਿਆਰ ਹੋਣੀ ਆ। ਜੇ ਤੁਹਾਡੀ ਤਸੀਰ ਠੰਡੀ ਆ, ਉਸ ਹਿਸਾਬ ਨਾਲ ਭਸਮ ਤਿਆਰ ਹੋਣੀ ਆ। ਤੁਹਾਨੂੰ ਸ਼ੂਗਰ ਦੀ ਪ੍ਰੋਬਲਮ ਆ, ਉਸ ਹਿਸਾਬ ਨਾਲ ਮੈਡੀਸਨ ਤਿਆਰ ਹੋਣੀ ਆ। ਜੇਕਰ ਤੁਹਾਡਾ ਖੂਨ ਗਾੜਾ ਆ, ਬੀਪੀ ਦੀ ਪ੍ਰੋਬਲਮ ਆ, ਉਸ ਹਿਸਾਬ ਨਾਲ ਭਸਮ ਤਿਆਰ ਹੋਣੀ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਜਿੱਥੋਂ ਮਰਜ਼ੀ ਮੈਡੀਸਨ ਲਓ, ਬਟ ਪਹਿਲਾਂ ਤੁਸੀਂ ਆਪਣੇ ਖੂਨ ਦੇ ਟੈਸਟ ਕਰਵਾਓ। ਖੂਨ ਦੇ ਟੈਸਟ ਕਰਵਾ ਕੇ ਹੀ ਤੁਹਾਨੂੰ ਪਤਾ ਲੱਗਣਾ ਕਿ ਤੁਹਾਡੀ ਮਰਦਾਨਾ ਕਮਜ਼ੋਰੀ ਦੀ ਪ੍ਰੋਬਲਮ ਕਿਉਂ ਆ, ਕਿਵੇਂ ਆ ਤੇ ਕਿੱਦਾਂ ਠੀਕ ਹੋ ਸਕਦੀ ਆ। ਐਜ਼ ਅ B M S doctor ਮੈਂ ਦੱਸਣਾ ਚਾਹੁੰਦਾ ਕਿ ਹਰ ਤਰ੍ਹਾਂ ਦੀਆਂ ਭਸਮਾਂ, ਜੜੀ ਬੂਟੀਆਂ, ਜੋ ਜੋ ਤੁਸੀਂ ਮਾਰਕੀਟ ਤੋਂ ਲੈਂਦੇ ਹੋ, ਸਫੇਦ ਮੁਸਲੀ, ਕੌਂਚ ਬੀਜ, ਅਸ਼ਵਗੰਧਾ, ਸ਼ਤਾਵਰ, ਬਹਿਮਨ ਲਾਲ, ਸਫੇਦ, ਛੋਟੀ ਇਲਾਇਚੀ, ਜੈਫਲ, ਜਵਿਤਰੀ, ਲੌਂਗ, ਅਬਰਕ ਭਸਮ, ਲੋਹ ਭਸਮ, ਮੁਕਤੀ ਪਿਸ਼ਟੀ, ਮੁਕਤਾ ਪਿਸ਼ਟੀ, ਸਵਰਨ ਭਸਮ, ਕੇਸਰ, ਕੋਈ ਵੀ ਭਸਮ ਹੋਵੇ, ਅਸੀਂ ਹਰ ਤਰ੍ਹਾਂ ਦੀ ਮੈਡੀਸਨ ਤੁਹਾਡੇ ਸਾਹਮਣੇ ਰੈਡੀ ਕਰ ਦਵਾਂਗੇ, ਬਟ ਤੁਸੀਂ ਇੱਕ ਟੈਸਟ ਕਰਵਾ ਕੇ ਜ਼ਰੂਰ ਮੇਰੇ ਕੋਲ ਆਓ। ਵਿਆਹੇ ਹੋਏ ਮੁੰਡੇ ਜਿਨ੍ਹਾਂ ਨੇ ਮੈਰਿਜ ਕਰਵਾਉਣੀ ਆ, ਉਹ ਪਹਿਲਾਂ ਟੈਸਟ ਕਰਵਾ ਲਓ, ਆਪਣੀ ਮੈਨੂੰ ਤਸਵੀਰ ਦੱਸਣ, ਸਾਰੀ ਗੱਲ ਫੋਨ ਤੇ ਕਰ ਲੈਣ, ਉਹਦੇ ਹਿਸਾਬ ਨਾਲ ਮੈਡੀਸਨ ਤਿਆਰ ਕਰਕੇ ਦਵਾਂਗੇ। ਹੋਰ ਪ੍ਰੋਬਲਮ ਬਿਲਕੁਲ ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਵਿੱਚ ਬਿਲਕੁਲ ਠੀਕ ਹੋ ਜਾਏਗੀ। ਹੁਣ ਤੁਸੀਂ ਚਾਹੁੰਦੇ ਹੋ ਕਿ ਮਰਦਾਨਾ ਕਮਜ਼ੋਰੀ ਦੇ ਟੈਸਟ ਪਤਾ ਕਰਨੇ, ਉਹਦੇ ਵਾਸਤੇ ਤੁਸੀਂ ਮੈਨੂੰ WhatsApp ਤੇ ਆਪਣਾ ਨਾਮ ਲਿਖ ਕੇ ਮੈਸੇਜ ਕਰੋ। ਮੈਂ ਤੁਹਾਨੂੰ ਦੱਸੂੰਗਾ ਕਿਹੜੇ ਕਿਹੜੇ ਟੈਸਟ ਜ਼ਰੂਰੀ ਆ, ਜਿਹੜੇ ਟੈਸਟ ਕਰਵਾ ਕੇ ਤੁਹਾਡੀ ਪ੍ਰੋਬਲਮ ਦਾ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ। ਉਸ ਤੋਂ ਬਾਅਦ ਤੁਸੀਂ ਆਪਣੀ ਭਸਮ ਤਿਆਰ ਕਰ ਸਕਦੇ ਹੋ। Thank you.